ਛੋਟੀ ਉਮਰ ਦੇ ਵਿੱਚ ਹੀ ਹੁਣ ਵੱਡੀਆਂ ਪੁਲਾਂਘਾਂ ਪੁੱਟਣ ਵਾਲੇ ਇਸ਼ਮੀਤ ਸਿੰਘ ਸੀਵੀਆ ਨੇ ਮਾਪਿਆਂ ਦਾ ਨਾਮ ਰੌਸ਼ਨ ਕਰ ਦਿੱਤਾ ਹੈ। ਇਸ਼ਮੀਤ ਸਿੰਘ ਸੀਵੀਆ ਨੇ ਹੁਣ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਹੀ ਵੱਡਾ ਰਿਕਾਰਡ ਕਾਇਮ ਕਰ ਦਿੱਤਾ ਹੈ। ਇਸ ਤੋਂ ਪਹਿਲਾਂ ਇਸ ਦੇ ਵੱਲੋਂ ਵਰਲਡ ਬੁੱਕ ਦੇ ਵਿੱਚ ਆਪਣਾ ਨਾਮ ਦਰਜ ਕਰਵਾਇਆ ਸੀ ਤੇ ਹੁਣ ਇਸ਼ਮੀਤ ਸਿੰਘ ਨੇ ਇੰਡੀਆ ਬੁੱਕ ਦੇ ਵਿੱਚ ਆਪਣਾ ਨਾਮ ਦਰਜ ਕਰਵਾ ਦਿੱਤਾ ਹੈ। ਇਸ ਦੇ ਵਿਚਾਲੇ ਦੱਸ ਦਈਏ ਕਿ ਸਤਾਰਾਂ ਸਾਲ ਦੀ ਛੋਟੀ ਉਮਰ ਦੇ ਵਿੱਚ ਉਸਨੇ ਉਹ ਕੁਝ ਕਰ ਦਿਖਾਇਆ ਜੋ ਵੱਡੇ ਹੋ ਕੇ ਕੋਈ ਸ਼ਾਇਦ ਹੀ ਕਰ ਸਕੇ। ਦੱਸ ਦਈਏ ਕਿ ਹੁਣ ਇੰਡੀਆ ਬੁੱਕ ਦੇ ਵਿੱਚ ਲੈਗ ਪ੍ਰੈਸ ਲਗਾ ਕੇ ਇਸਨੇ ਇੱਕ ਵੱਡਾ ਰਿਕਾਰਡ ਕਾਇਮ ਕਰ ਦਿੱਤਾ ਹੈ, ਜਿਸ ਦੇ ਵਿੱਚ ਹੁਣ ਪੰਜ ਕੁਇੰਟਲ ਤੇ ਸੱਠ ਕਿਲੋ ਭਾਰ ਜੋ ਹੈ ਇਸ ਦੇ ਵੱਲੋਂ ਚੱਕ ਕੇ ਜੋ ਸਕੁਐਟ ਲਗਾਏ ਗਏ ਨੇ, ਜਿਸ ਤੋਂ ਬਾਅਦ ਹੁਣ ਮਾਪਿਆਂ ਦਾ ਨਾਮ ਰੌਸ਼ਨ ਕਰ ਦਿੱਤਾ ਹੈ। ਛੋਟੀ ਉਮਰ ਦੇ ਵਿੱਚ ਇਸ਼ਮੀਤ ਸਿੰਘ ਨੇ ਜੋ ਹੈ ਵੱਡੀਆਂ ਮੱਲਾਂ ਮਾਰੀਆਂ ਨੇ ਤੇ ਮਾਪਿਆਂ ਦੀ ਖੁਸ਼ੀ ਦਾ ਠਿਕਾਣਾ ਨਹੀਂ ਹੈ। ਮਾਪਿਆਂ ਦੇ ਵੱਲੋਂ ਹੁਣ ਬੇਹੱਦ ਖੁਸ਼ੀ ਦਰਜ ਕੀਤੀ ਗਈ ਹੈ। ਮਾਪੇ ਬੇਹੱਦ ਖੁਸ਼ ਨੇ। ਇਸ਼ਮੀਤ ਸਿੰਘ ਦੇ ਪਿਤਾ ਦੇ ਵੱਲੋਂ ਦੱਸਿਆ ਗਿਆ ਹੈ ਕਿ ਉਹ ਬਹੁਤ ਖੁਸ਼ ਨੇ, ਉਸਦੇ ਪੁੱਤ ਨੇ ਉਹ ਕਰ ਦਿਖਾਇਆ ਜੋ ਸ਼ਾਇਦ ਕੋਈ ਵੱਡੇ ਹੋ ਕੇ ਵੀ ਨਾ ਕਰ ਪਾਏ, ਪਰ ਸਤਾਰਾਂ ਸਾਲ ਦੀ ਛੋਟੀ ਉਮਰ ਦੇ ਵਿੱਚ ਉਸਨੇ ਇੱਕ ਵੱਖਰਾ ਰਿਕਾਰਡ ਕਾਇਮ ਕਰਕੇ ਮਾਪਿਆਂ ਦਾ ਨਾਮ ਨਹੀਂ, ਪੂਰੇ ਬਠਿੰਡਾ ਦੇ ਢਿੱਲੋਂ ਨਗਰ ਦਾ ਨਾਮ ਰੌਸ਼ਨ ਕੀਤਾ ਹੈ, ਜਿਸ ਦੇ ਵਿਚਾਲੇ ਹੁਣ ਬੇਹੱਦ ਹੀ ਖੁਸ਼ੀ ਜੋ ਹੈ ਪਰਿਵਾਰਕ ਮੈਂਬਰਾਂ ਦੇ ਵਿੱਚ ਪਾਈ ਗਈ ਹੈ। ਪਰਿਵਾਰਕ ਮੈਂਬਰ ਬੇਹੱਦ ਖੁਸ਼ ਨੇ ਔਰ ਜਿਸ ਵਿਚਾਲੇ ਹੁਣ ਮਾਪੇ ਆਪਣੇ ਪੁੱਤ ਦੇ ਉੱਤੇ ਮਾਣ ਮਹਿਸੂਸ ਕਰ ਰਹੇ ਨੇ। ਜਿੱਥੇ ਦੱਸ ਦਈਏ ਕਿ ਪਹਿਲਾਂ ਇਸ਼ਮੀਤ ਨੇ ਵਰਲਡ ਬੁੱਕ ਦੇ ਵਿੱਚ ਤੇ ਹੁਣ ਇੰਡੀਆ ਬੁੱਕ ਦੇ ਵਿੱਚ ਆਪਣਾ ਨਾਮ ਦਰਜ ਕਰਵਾ ਕੇ ਵੱਡੇ ਤੋਂ ਵੱਡੇ ਰਿਕਾਰਡ ਤੋੜ ਦਿੱਤੇ ਨੇ। ਬਹੁਤ ਸਾਰੇ ਅਜਿਹੇ ਨੌਜਵਾਨ ਬੱਚੇ ਨੇ ਜਿਹੜੇ ਅੱਜ ਦੇ ਸਮੇਂ ਦੇ ਵਿੱਚ ਆਪਣੇ ਟੈਲੈਂਟ ਦੀ ਸਹੀ ਵਰਤੋਂ ਕਰਕੇ ਆਪਣੇ ਮਾਪਿਆਂ ਦਾ ਨਾਮ ਤਾਂ ਰੌਸ਼ਨ ਕਰਦੇ ਨੇ, ਪੂਰੇ ਪਿੰਡ ਦਾ, ਪੂਰੇ ਅ, ਸੂਬੇ ਦਾ ਵੀ ਨਾਮ ਰੌਸ਼ਨ ਕਰਦੇ ਨੇ। ਦੱਸ ਦਈਏ ਕਿ ਬਠਿੰਡਾ ਦੇ ਢਿੱਲੋਂ ਨਗਰ ਦਾ ਰਹਿਣ ਵਾਲਾ ਸਤਾਰਾਂ ਸਾਲ ਦਾ ਇਸ਼ਮੀਤ ਸਿੰਘ ਸਿਵੀਆ ਹੈ, ਜਿਸ ਦੇ ਵੱਲੋਂ ਬਹੁਤ ਵੱਡਾ ਇੱਕ ਅ, ਨਾਮ ਰੌਸ਼ਨ ਕਰਕੇ, ਇੱਕ ਵੱਡੀ ਪ੍ਰਾਪਤੀ ਕਰਕੇ ਮਾਪਿਆਂ ਦਾ ਨਾਮ ਰੌਸ਼ਨ ਤਾਂ ਕੀਤਾ ਹੈ, ਪਰ ਹੁਣ ਇੰਡੀਆ ਬੁੱਕ ਦੇ ਵਿੱਚ ਨਾਮ ਵੀ ਦਰਜ ਕਰਵਾ ਲਿਆ। ਯਾਨੀ ਕਿ ਹੁਣ ਬਹੁਤ ਘੱਟ ਅਜਿਹੇ ਬੱਚੇ ਨੇ ਜਿਹੜੇ ਕਿ ਆਪਣੇ ਸ਼ੌਂਕ ਨੂੰ ਜਾਂ ਆਪਣੇ ਟੈਲੈਂਟ ਦਾ ਸਹੀ ਇਸਤੇਮਾਲ ਕਰਦੇ ਨੇ। ਹਾਲਾਂਕਿ ਦੱਸ ਦਈਏ ਕਿ ਹੁਣ ਇਸ਼ਮੀਤ ਸਿੰਘ ਦੇ ਮਾਪੇ ਬੇਹੱਦ ਮਾਣ ਮਹਿਸੂਸ ਕਰਦੇ ਨੇ। ਪਿੰਡ ਦੇ ਵਿੱਚ ਵੀ ਮਾਪਿਆਂ ਦੀ ਇੱਕ ਵੱਖਰੀ ਹੀ ਟੌਰ ਜਿਹੜੀ ਬਣ ਚੁੱਕੀ ਹੈ। ਇੱਕ ਸਤਾਰਾਂ ਸਾਲ ਦੇ ਬੱਚੇ ਨੇ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰ ਦਿੱਤਾ ਹੈ ਤੇ ਉਹ ਕੁਝ ਕਰ ਦਿਖਾਇਆ ਸ਼ਾਇਦ ਮਾਪਿਆਂ ਨੇ ਕਦੇ ਸੋਚਿਆ ਵੀ ਨਹੀਂ ਹੋਵੇਗਾ। ਤੇ ਇਸ਼ਮੀਤ ਨੇ ਇੱਕ ਨਹੀਂ, ਬਹੁਤ ਸਾਰੇ ਵੱਡੇ ਰਿਕਾਰਡ ਤੋੜੇ ਨੇ। ਪਹਿਲਾਂ ਵਰਲਡ ਬੁੱਕ ਦੇ ਵਿੱਚ ਨਾਮ ਦਰਜ ਕਰਵਾਇਆ, ਹੁਣ ਇੰਡੀਆ ਬੁੱਕ ਦੇ ਵਿੱਚ ਜੋ ਹੈ ਹੁਣ ਨਾਮ ਦਰਜ ਕਰਵਾ ਦਿੱਤਾ ਹੈ। ਔਰ ਦੱਸ ਦਈਏ ਕਿ ਪੰਜਾਹ ਕੁਇੰਟਲ ਤੇ ਸੱਠ ਅ, ਕਿਲੋ ਜਿਹੜਾ ਭਾਰ ਚੱਕ ਕੇ ਉਸਨੇ ਜੋ ਹੈ ਸਕੈਟ ਲਗਾ ਕੇ ਮਾਪਿਆਂ ਦੀ ਇੱਕ ਵੱਡੀ ਜਿਹੜੀ ਆ ਅਹ, ਕਹਿ ਸਕਦੇ ਹਾਂ ਤਕਦੀਰ ਬਦਲ ਦਿੱਤੀ ਹੈ, ਉਹਨਾਂ ਦੇ ਵੱਡੇ ਸੁਪਨੇ ਨੂੰ ਪੂਰਾ ਕੀਤਾ ਹੈ। ਹਾਲਾਂਕਿ ਮਾਪਿਆਂ ਦੇ ਸੁਪਨੇ ਹੁੰਦੇ ਨੇ ਕਿ ਉਹਨਾਂ ਦੇ ਬੱਚੇ ਬਹੁਤ ਬੁਲੰਦੀਆਂ ਛੂਹਣ, ਪਰ ਬਹੁਤ ਘੱਟ ਵਿਰਲੇ ਬੱਚੇ ਹੁੰਦੇ ਨੇ ਜਿਹੜੇ ਕਿ ਮਾਪਿਆਂ ਦੇ ਨਾਮ ਰੌਸ਼ਨ ਕਰਦੇ ਨੇ। ਤਾਂ ਤੁਸੀਂ ਵੀ ਜ਼ਰਾ ਇਸ ਵੀਡੀਓ ਨੂੰ ਜ਼ਰੂਰ ਦੇਖੋ। ਤਾਂ ਜਿਹੜੇ ਘਰ ਬੈਠ ਕੇ ਥੱਕ ਚੁੱਕੇ ਨੇ, ਜਿਨ੍ਹਾਂ ਨੂੰ ਕੋਈ ਰਾਹ ਨਹੀਂ ਲੱਭਦਾ ਹੈ, ਜੇਕਰ ਤੁਹਾਡੇ ਅੰਦਰ ਕੋਈ ਟੈਲੈਂਟ ਹੈ, ਉਸ ਦੀ ਜ਼ਰੂਰ ਸਹੀ ਢੰਗ ਨਾਲ ਵਰਤੋਂ ਕਰੋ ਤੇ ਨਿਰਾਸ਼ ਹੋ ਕੇ ਘਰ ਬੈਠਣ ਨਾਲ ਕੋਈ ਵੀ ਮਸਲੇ ਦਾ ਹੱਲ ਨਹੀਂ ਹੁੰਦਾ। ਇੱਕ ਵੀਡੀਓ ਤੁਹਾਡੇ ਲਈ ਸੁਨੇਹਾ ਵੀ ਹੈ, ਕਿਤੇ ਨਾ ਕਿਤੇ ਇਹ ਮਾਣ ਮਹਿਸੂਸ ਕਰਨ ਵਾਲੀ ਵੀ ਗੱਲ ਹੈ ਪੰਜਾਬੀਆਂ ਦੇ ਲਈ, ਜਿੱਥੇ ਇੱਕ ਪੰਜਾਬ ਦੇ ਬੱਚੇ ਨੇ, ਸਤਾਰਾਂ ਸਾਲ ਦੇ ਨੇ, ਪੰਜਾਬੀਆਂ ਦਾ ਨਾਮ ਵੀ ਰੌਸ਼ਨ ਕੀਤਾ ਹੈ। ਇਸ ਵੀਡੀਓ ਨੂੰ ਵਧੇਰੇ ਸ਼ੇਅਰ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਾਓ।